ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਖੁਸ਼ਵੀਰ ਮਾਨ, ਸਵਾਗਤ ਹੈ ਤੁਹਾਡਾ ਆਪਣੇ YouTube channel ਸਿਲਾਈ ਕਢਾਈ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਨਿਊ ਵੀਡੀਓ ਲੈ ਕੇ ਆਏ ਹਾਂ, ਜੋ ਕਿ ਕੱਲ੍ਹ ਆਪਾਂ ਸੂਟ ਇੱਕ ਟਰੇਸ ਕੀਤਾ ਸੀ। ਅੱਜ ਆਪਾਂ ਉਹ ਥੋੜ੍ਹਾ ਵਰਕ ਕਰਕੇ ਦਿਖਾਵਾਂਗੇ, ਕੁਛ ਤਾਂ ਉਹ ਹੋ ਗਿਆ ਤੇ ਉਹ ਵਾਲਾ ਤੁਹਾਨੂੰ ਦਿਖਾਵਾਂਗੇ। ਕਿਸ ਦਾ ਕਮੈਂਟ ਮੈਨੂੰ ਆਇਆ ਸੀਗਾ ਵੀ ਤੁਸੀਂ ਇਹ ਸੂਟ ਵਰਕ ਕਰਕੇ ਦਿਖਾਓ। ਉਸ ਤੋਂ ਬਾਅਦ ਮੈਂ ਤੁਹਾਨੂੰ ਟਰੇਸ ਬਣਾਉਣਾ ਦੁਬਾਰਾ ਦੱਸੂੰਗੀ ਵੀ ਆਪਾਂ ਪੇਜ 'ਤੇ ਕਿਵੇਂ ਬਣਾਉਣਾ ਹੈਗਾ, ਮਤਲਬ ਨੈਕਸਟ ਵੀਡੀਓ 'ਚ। ਅਤੇ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਤੁਸੀਂ ਸਾਡੇ ਨਾਲ ਬਣੇ ਰਹੋ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਜ਼ਰੂਰ ਦਬਾ ਲਿਓ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਕੋਲ ਮਤਲਬ ਆ ਸਕੇ ਨਾ, ਤੁਸੀਂ ਨਾਲ ਦੀ ਨਾਲ ਜਿਹੜੀ ਵੀਡੀਓ ਰੀਡ ਕਰ ਸਕੋ। ਕਈ ਵਾਰ ਤਾਂ ਮੈਨੂੰ ਐ ਹੁੰਦਾ ਗਾ ਵੀ ਵੀਡੀਓ ਮੈਨੂੰ ਬਣਾਉਣ ਨੂੰ ਮਨ ਨਹੀਂ ਕਰ ਰਿਹਾ ਹੁੰਦਾ ਗਾ, ਪਰ ਜਦੋਂ ਤੁਹਾਡੇ ਸਾਰਿਆਂ ਦੇ ਸੋਹਣੇ ਸੋਹਣੇ ਕਮੈਂਟ ਆਉਂਦੇ ਹੈਗੇ ਅਤੇ ਬਾਕੀ ਮੈਨੂੰ ਬਹੁਤ ਸਾਰੇ ਮੈਸੇਜ ਵੀ ਆਉਂਦੇ ਆ ਵੀ ਅਸੀਂ ਤੁਹਾਡੇ ਤੋਂ ਇਹ ਕੁਛ ਸਿੱਖਿਆ, ਐਵੇਂ ਕੀਤਾ ਹੈ ਨਾ, ਤੁਹਾਨੂੰ ਬਹੁਤ ਵਧੀਆ ਲੱਗਦਾ ਗਾ ਵੀ ਚਲੋ ਹੈ ਨਾ ਕਿਸੇ ਦਾ ਭਲਾ ਵੀ ਹੋ ਰਿਹਾ ਇਹਦੇ ਨਾਲ ਨਾਲ। ਅਤੇ ਹੁਣ ਆਪਾਂ ਜਿਹੜੀ ਵੀਡੀਓ ਆ ਇਹ ਲਗਾਤਾਰ ਹੀ ਲੈ ਕੇ ਆਇਆ ਕਰਾਂਗੇ। ਤੁਸੀਂ ਵੀ ਹੈ ਨਾ ਸਪੋਰਟ ਕਰਨਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਮੈਨੂੰ ਬਹੁਤ ਵਧੀਆ ਲੱਗਦਾ ਸੋਹਣੇ ਸੋਹਣੇ ਕਮੈਂਟ ਪੜ੍ਹ ਕੇ। ਕੱਲ੍ਹ ਵਾਲੀ ਵੀਡੀਓ 'ਚ ਥੋੜ੍ਹੀ ਆਵਾਜ਼ ਦੀ ਪ੍ਰੋਬਲਮ ਸੀਗੀ ਅਤੇ ਉਹਦੇ ਲਈ ਮੈਂ ਆਹ ਮਾਈਕ ਨਹੀਂ ਲਾਇਆ ਸੀਗਾ, ਕੱਲ੍ਹ ਮੈਂ ਭੁੱਲ ਗਈ ਸੀ। ਆਪਾਂ ਦੁਬਾਰਾ ਵੀਡੀਓ ਬਣਾਵਾਂਗੇ ਉਹਦੀ ਜਿਹੜੀ ਟਰੇਸ ਵਾਲੀ ਹੈਗੀ, ਦੁਬਾਰਾ ਜਦੋਂ ਸੂਟ ਵੀ ਬਣਾਇਆ ਕੋਈ ਵੀ ਤਾਂ ਉਦੋਂ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਮੈਂ ਸਮਝਾ ਦੂੰਗੀ। ਅਤੇ ਆਜੋ ਹੁਣ ਆਪਾਂ ਫਲਾਵਰ ਬਣਾਉਣੇ ਆ ਉਹਦੇ 'ਤੇ, ਅਤੇ ਉਹਨੂੰ ਉਹਦਾ ਨੈਕ ਬਣ ਚੁੱਕਿਆ ਹੈਗਾ ਅਤੇ ਨੈਕ ਵੀ ਦਿਖਾਉਂਗੀ ਤੁਹਾਨੂੰ ਨਾ ਕਿੱਦਾਂ ਲੱਗ ਰਿਹਾ ਹੈਗਾ। ਮਤਲਬ ਸਿੰਪਲ ਜਿਹਾ ਸੂਟ ਇੱਕ ਦੋ ਦਿਨਾਂ 'ਚ ਉਹ ਰੈਡੀ ਹੋ ਜਾਂਦਾ ਜੇ ਆਪਾਂ ਟਾਈਮ ਕੱਢਦੇ ਹਾਂ ਉਹਦੇ ਲਈ। ਅਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਆ ਸੂਟ ਹੈ ਉਹ। ਇਹਦਾ ਘੇਰਾ ਜਿਹੜਾ ਵਰਕ ਹੋ ਗਿਆ, ਹਜੇ ਮਤਲਬ ਕੁਛ ਰਹਿੰਦਾ ਗਾ, ਜਿਵੇਂ ਮੋਤੀ ਵਗੈਰਾ ਲਗਾਉਣ ਵਾਲੇ ਅਤੇ ਨੋਟਸ ਵਗੈਰਾ ਪਾਉਣ ਵਾਲੀਆਂ ਨੇ ਇਹਦੇ 'ਚ ਅਲੱਗ ਕਲਰ ਦੀਆਂ, ਅਤੇ ਇਸ ਤਰ੍ਹਾਂ ਇਹ ਬਣ ਗਿਆ। ਅਤੇ ਹੁਣ ਆਪਾਂ ਤੁਹਾਨੂੰ ਆਹ ਫੁੱਲ, ਵੈਸੇ ਤਾਂ ਵੀਡੀਓ ਪਾਈ ਹੋਈ ਹੈ ਪਹਿਲਾਂ ਤੇ ਕਿਸੇ ਦਾ ਕਮੈਂਟ ਆਇਆ ਸੀਗਾ, ਇਸ ਲਈ ਹੈ ਨਾ ਮੈਂ ਦੁਬਾਰਾ ਮਤਲਬ ਤੁਹਾਨੂੰ ਆਹ ਫੁੱਲ ਸਿਖਾਉਣੇ ਆ ਅਸੀਂ ਦੋਨੇ। ਅਤੇ ਧਿਆਨ ਨਾਲ ਦੇਖਿਓ ਵੀਡੀਓ, ਜਿਹਨੂੰ ਪਹਿਲਾਂ ਨਹੀਂ ਸਮਝ ਆਈ ਸੀ ਜਾਂ ਜਿਹਨੇ ਨਹੀਂ ਵੇਖੀ ਹੈਗੀ ਵੀਡੀਓ, ਤਾਂ ਇਸ ਵੀਡੀਓ 'ਚ ਵੇਖ ਕੇ ਤੁਸੀਂ ਸਿੱਖ ਸਕਦੇ ਹੋ ਫਲਾਵਰ। ਆ ਦੇਖੋ, ਠੀਕ ਹੈ। ਦੇਖੋ ਆਪਾਂ ਨਾ ਫੁੱਲ ਇੱਦਾਂ ਸਟਾਰਟ ਕਰਾਂਗੇ ਪਹਿਲਾਂ। ਇਹ ਹੈਗਾ ਗਾ ਰੋਜ਼ ਬੈਲੂਨ, ਰੋਜ਼ ਬੈਲੂਨ ਵਾਲਾ ਫੁੱਲ। ਇਹ ਫਲਾਵਰ ਆ ਜਿਹੜਾ ਆਪਣੀ ਸਟੂਡੈਂਟ ਬਣਾ ਰਹੀ ਆ। ਆ ਦੇਖੋ, ਇਸ ਤਰ੍ਹਾਂ ਉੱਪਰ ਲਪੇਟ ਕੇ ਇਹਨੂੰ, ਜਿੱਡਾ ਕੁ ਵੀ ਆਪਣਾ ਫੁੱਲ ਦਾ ਸਾਈਜ਼ ਹੁੰਦਾ ਨਾ, ਉਨੇ ਕੁ ਤੁਸੀਂ ਥਰੈਡ ਜਿਹੜੇ ਵਿਚਾਲੇ ਵਿਚਾਲੇ ਪਾਉਣੇ ਹੁੰਦੇ ਆ, ਉਹਦੇ ਹਿਸਾਬ ਨਾਲ ਇਸ ਤਰ੍ਹਾਂ ਬਣਾ ਕੇ ਤਿੰਨ ਪਾਵਾਂਗੇ ਆਪਾਂ ਇਹਨਾਂ ਨੂੰ, ਤਿੰਨ ਵਿਚਾਲੇ ਡੰਡੀਆਂ ਲਗਾਵਾਂਗੇ ਇਹਦੇ।
ਤਿੰਨ ਪਾ ਕੇ ਹਨਾ ਡੰਡੀਆਂ, ਉਸ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਥ੍ਰੈਡ ਨੂੰ ਪਹਿਲਾਂ ਬਾਹਰ ਕੱਢਣਾ, ਫਿਰ ਇੱਧਰੋਂ ਲੈਣਾ ਗਾ। ਇਹਦੀ ਸ਼ੇਪ ਹੈ ਜਿਹੜੀ ਬਹੁਤ ਸੋਹਣੀ ਬਣਦੀ ਜਦੋਂ ਆਪਾਂ ਇਸ ਤਰ੍ਹਾਂ ਫਲਾਵਰ ਬਣਾਵਾਂਗੇ। ਵੈਸੇ ਤਾਂ ਕੋਈ ਵੀ ਸ਼ੇਪ ਆਪਾਂ ਲੈ ਸਕਦੇ ਹਾਂਗੇ, ਪਰ ਇਹ ਜ਼ਿਆਦਾ ਸੋਹਣੀ ਲੱਗਦੀ ਹੈਗੀ ਸਾਰਿਆਂ ਤੋਂ। ਹੁਣ ਜਿਹੜੀ ਅਗਲੀ ਪੱਤੀ ਪਾਉਣੀ ਆ ਆਪਾਂ, ਜਿਹੜੇ ਪਹਿਲਾਂ ਪਾਈ ਹੈ ਇਹ ਤੋਂ ਥੋੜ੍ਹਾ ਜਿਹਾ ਉੱਪਰੋਂ ਪਾਉਣੀ ਆ ਇੱਧਰੋਂ, ਮਤਲਬ ਜਿਹੜੀ ਆਹ ਚੀਜ਼ ਪਾਈ ਆਪਾਂ ਹਨਾ, ਇਹਦੇ ਤੋਂ ਥੋੜ੍ਹਾ ਜਿਹਾ ਪਿੱਛੇ ਹਟ ਕੇ ਲੈਣੀ ਹੈ, ਠੀਕ ਹੈ। ਠੀਕ ਹੈ, ਹੁਣ ਜਦੋਂ ਆਪਾਂ ਅਗਲਾ ਲਵਾਂਗੇ ਉਹਨੂੰ ਇਹਦੇ ਤੋਂ ਥੋੜ੍ਹਾ ਜਿਹਾ ਪਿੱਛੇ ਇੱਥੋਂ, ਠੀਕ ਹੈ, ਚੱਕਣਾ ਗਾ ਆਪਾਂ ਥ੍ਰੈਡ। ਤੁਸੀਂ ਇਹਨੂੰ ਫਰੇਮ 'ਤੇ ਵੀ ਅਤੇ ਅੱਡੇ 'ਤੇ ਦੋਨੋਂ ਜਗ੍ਹਾ 'ਤੇ ਹੈ ਨਾ ਵੀ ਲਗਾ ਕੇ ਬਣਾ ਸਕਦੇ ਹੋਗੇ, ਕੋਈ ਚੱਕਰ ਨਹੀਂ ਹੈਗਾ ਇਹਦੇ 'ਚ। ਜੇ ਤੁਸੀਂ ਅੱਡੇ 'ਤੇ ਲਗਾਉਣਾ ਤਾਂ ਅੱਡੇ 'ਤੇ ਲਗਾ ਸਕਦੇ ਹੋ, ਸਟੈਂਡ ਔਨਲਾਈਨ ਮਿਲ ਜੂਗਾ ਤੁਹਾਨੂੰ। ਹੁਣ ਜਿਹੜਾ ਲਾਸਟ ਪਾਵਾਂਗੇ ਹੈ ਨਾ, ਉਹਦਾ ਤੁਸੀਂ ਧਿਆਨ ਰੱਖਿਓ, ਜਿਹੜਾ ਲਾਸਟ ਪਾਉਣਾ ਗਾ ਉਹਨੂੰ ਆਪਾਂ ਦੂਸਰਾ ਜਿਹੜਾ ਪਹਿਲਾ ਗਾ ਉਹਦੇ ਵਿੱਚੋਂ ਦੀ ਜਿਹੜੀ ਪਹਿਲੀ ਲਾਈਨ ਪਾਈ ਸੀ ਆਪਾਂ ਇੱਥੋਂ ਦੀ ਪਾਉਣਾ ਗਾ, ਠੀਕ ਹੈ, ਵਿੱਚੋਂ ਦੀ, ਵਿੱਚੋਂ ਕੱਢਣਾ ਇਹਦੇ, ਉਹਦੇ ਉੱਪਰ ਨਹੀਂ ਪਾਉਣਾ ਹੈਗਾ, ਉਹਦੇ ਵਿੱਚ ਪਾਉਣਾ ਗਾ ਜਿਹੜਾ ਪਹਿਲਾਂ ਬਣਾਇਆ ਸੀਗਾ ਆਪਾਂ। ਥੋੜ੍ਹਾ ਜਿਹਾ ਲੂਜ਼ ਰੱਖਿਓ ਤੁਸੀਂ, ਜ਼ਿਆਦਾ ਟਾਈਟ ਕਰਨ ਨਾਲ ਵੀ ਇਹ ਥੋੜ੍ਹੀ ਜਿਹੀ ਸ਼ੇਪ ਹੈ ਜਿਹੜੀ ਸੋਹਣੀ ਨਹੀਂ ਬਣਦੀ ਹੈਗੀ, ਕਿ ਲੂਜ਼ ਲੂਜ਼ ਰੱਖਣਾ ਹੈਗਾ, ਠੀਕ ਹੈ। ਇਸ ਤਰ੍ਹਾਂ ਫੁੱਲ ਕੰਪਲੀਟ ਹੋ ਗਿਆ। ਹੁਣ ਆਪਾਂ ਇੱਕ ਇਹਦੇ ਪੱਤੀ ਪਾਵਾਂਗੇ ਤੇ ਦੂਸਰਾ ਫਲਾਵਰ, ਠੀਕ ਹੈ।
ਦੇਖੋ, ਹੁਣ ਆਪਾਂ ਨਾ ਇਹਦੀ ਪੱਤੀ ਹੈ ਜਿਹੜੀ ਉਹ ਪਾ ਰਹੇ ਹਾਂ। ਸਭ ਤੋਂ ਪਹਿਲਾਂ ਉੱਪਰੋਂ ਥਰੈਡ ਲੈਣਾ ਗਾ। ਆ ਦੇਖ, ਇਸ ਤੋਂ ਪੱਤੀ ਦੇ ਵਿਚਕਾਰੋਂ, ਵੈਸੇ ਤਾਂ ਵੀਡੀਓ ਹੈਗੀ ਆ ਪੱਤੀਆਂ ਦੀ, ਤੁਹਾਨੂੰ ਸਪੈਸ਼ਲ ਵੀਡੀਓ ਇੱਕ ਮਿਲ ਜੂਗੀ, ਪਿੱਛੇ ਜਾ ਕੇ ਚੈੱਕ ਕਰ ਲਿਓ। ਜੇ ਪ੍ਰੋਪਰ ਤਰੀਕੇ ਨਾਲ ਸਿੱਖਣਾ, ਮਤਲਬ ਜੇ ਕਈ ਵਾਰ ਕਿਸੇ ਨੂੰ ਆਉਂਦਾ ਗਾ ਤਾਂ ਉਹ ਇਸ ਤਰ੍ਹਾਂ ਪੱਤੀ ਬਣਾ ਸਕਦਾ। ਦੇਖੋ, ਇਹ ਪੱਤੀ ਦੀ ਸ਼ੇਪ ਬਹੁਤ ਸੋਹਣੀ ਬਣਦੀ ਅਤੇ ਇਹ ਪੱਤੀ ਬਣਦੀ ਵੀ ਜਲਦੀ ਹੈਗੀ ਦੂਸਰੀਆਂ ਪੱਤੀਆਂ ਨਾਲੋਂ। ਉਹਦੇ 'ਚ ਆਪਾਂ ਪੰਜ ਛੇ ਤਰੀਕੇ ਦੱਸੇ ਹੋਏ ਪੱਤੀਆਂ ਦੇ, ਪਹਿਲਾਂ ਜਿਹੜੀ ਵੀਡੀਓ ਹੈਗੀ ਉਹ ਵੀ ਦੇਖ ਸਕਦੇ ਹੋ ਤੁਸੀਂ। ਇੱਧਰੋਂ ਫਰੇਮ ਥੋੜ੍ਹਾ ਜਿਹਾ ਕੱਸਣ ਵਾਲਾ, ਉਹ ਬਲ ਨਹੀਂ ਪੈਣਾ ਚਾਹੀਦਾ ਵਿੱਚ। ਠੀਕ ਹੈ, ਪੱਤੀਆਂ ਇਹ ਬਹੁਤ ਸੋਹਣੀਆਂ ਪਾਉਂਦੀ ਹੈ, ਇੰਨੀ ਸੋਹਣੀ ਸ਼ੇਪ ਹੁੰਦੀ ਹੈ ਪੱਤੀਆਂ ਦੀ। ਇਸ ਤਰ੍ਹਾਂ ਤੁਸੀਂ ਪੱਤੀ ਪਾ ਸਕਦੇ ਹੋ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਦੂਸਰਾ ਫਲਾਵਰ। ਹੁਣ ਆਪਾਂ ਕਿ ਨੋਟ ਸਟਿਚ ਹੁੰਦੇ ਜਿਹੜੇ ਹਨਾ ਉਹ ਪਾ ਰਹੇ, ਜਿਹਨੂੰ ਗੰਢਾਂ ਕਹਿੰਦੇ ਆਪਾਂ, ਗੰਢਾਂ ਪਾਵਾਂਗੇ ਆਪਾਂ ਸਾਰੇ ਸੂਟ ਦੇ ਵਿੱਚ। ਗਲੇ 'ਚ ਰਹਿੰਦੀਆਂ ਸੀਗੀਆਂ ਹਜੇ, ਇਹ ਤੁਹਾਨੂੰ ਪਾ ਕੇ ਦਿਖਾਉਣੇ ਆ। ਇਹਦੇ 'ਤੇ ਆਪਾਂ ਦੋ ਜਾਂ ਤਿੰਨ ਹਨਾ ਵਾਰ ਧਾਗੇ ਨੂੰ ਲਪੇਟ ਕੇ ਸੂਈ 'ਤੇ ਇਸ ਤਰ੍ਹਾਂ ਵਿੱਚ ਕੱਢ ਦਾਂਗੇ, ਠੀਕ ਹੈ, ਇਸ ਤਰ੍ਹਾਂ। ਇਹਦੇ ਨਾਲ ਸੂਟ ਦੀ ਜਿਹੜੀ ਲੁੱਕ ਆ ਨਾ ਉਹ ਚੇਂਜ ਹੋ ਜਾਂਦੀ ਹੈ, ਮਤਲਬ ਬਹੁਤ ਸੋਹਣਾ ਬਣਦਾ ਜਦੋਂ ਆਪਾਂ ਗਲੇ ਦੇ ਵਿੱਚ ਇਸ ਤਰ੍ਹਾਂ ਦੀਆਂ ਗੰਢਾਂ ਪਾ ਦਿੰਦੇ ਹਾਂ ਜਾਂ ਮੋਤੀ ਵਗੈਰਾ ਲਾ ਦਿੰਦੇ ਹਾਂ, ਤਾਂ ਫਿਰ ਇਹਦੀ ਲੁੱਕ ਹੋਰ ਵੀ ਜ਼ਿਆਦਾ ਸੋਹਣੀ ਲੱਗਣ ਲੱਗ ਜਾਂਦੀ ਆ। ਅਤੇ ਜਦੋਂ ਇਹ ਪੂਰਾ ਬਣ ਗਿਆ, ਸੂਟ ਕੰਪਲੀਟ ਹੋ ਗਿਆ, ਉਦੋਂ ਆਪਾਂ ਤੁਹਾਨੂੰ ਵੀਡੀਓ 'ਚ ਸਾਰਾ ਕੁਛ ਨਾ, ਜਿੰਨੇ ਵੀ ਸੂਟ ਆਪਣੇ ਕੋਲ ਬਣੇ ਪਏ ਆ, ਸਾਰੇ ਦਿਖਾਵਾਂਗੇ ਨੈਕਸਟ ਵੀਡੀਓ 'ਚ। ਅਤੇ ਇਹਦੀ ਵੀ ਫਾਈਨਲ ਲੁੱਕ। ਓਕੇ, ਪਤਾ ਹੈਗਾ ਕੀ ਹੈਗਾ, ਪਰ ਇਹ ਵੀ ਇੱਕ ਰੋਜ਼ ਦੀ ਤਰ੍ਹਾਂ ਹੀ ਹੁੰਦਾ ਹੈਗਾ। ਇਹਦੇ 'ਚ ਆਪਾਂ ਦੋ ਨੀਡਲ ਲਵਾਂਗੇ, ਆ ਦੇਖੋ ਇਸ ਤਰ੍ਹਾਂ।
ਠੀਕ ਹੈ, ਇਸ ਤਰ੍ਹਾਂ ਇਹਨੂੰ ਫੜਾਂਗੇ ਐਵੇਂ ਅੰਗੂਠੇ 'ਤੇ ਲਪੇਟ ਕੇ ਥਰੈਡ ਨੂੰ।
ਆਪਣੇ ਆਪ ਹੀ ਕੱਪੜਾ ਹੈ।
ਜਿੰਨਾ ਕੁ ਆਪਾਂ ਜਗ੍ਹਾ ਰੱਖੀ ਹੁੰਦੀ ਹੈ ਵਿਚਾਲੇ, ਓਨੀ ਕੁ ਆਪਾਂ ਇਹਨਾਂ 'ਤੇ ਲਪੇਟ ਕੇ ਸੂਈਆਂ 'ਤੇ ਇੱਕ ਸੂਈ ਨੂੰ ਕੱਢ ਦਾਂਗੇ ਪਹਿਲਾਂ, ਫਿਰ ਦੂਸਰੀ ਹੈ ਜਿਹੜੀ ਉਹਦੇ ਨਾਲ ਇਸ ਤਰ੍ਹਾਂ। ਠੀਕ ਹੈ, ਇੱਕ ਵਾਰੀ ਆਪਾਂ ਵਿੱਚੋਂ ਦੀ ਕੱਢਾਂਗੇ, ਇੱਧਰ ਸਾਹਮਣੇ ਲੈ ਕੇ ਆਵਾਂਗੇ, ਇਹਦੇ ਦੋ ਬਣਾਵਾਂਗੇ ਵਿਚਾਲੇ, ਦੋ ਸਟਿਚਸ ਲਗਾ ਕੇ ਉਸ ਤੋਂ ਬਾਅਦ ਆਪਾਂ ਨੈਕਸਟ ਫਲਾਵਰ ਜਿਹੜਾ ਬਣਾਵਾਂਗੇ। ਜਿਵੇਂ ਆਪਾਂ ਉਹਦੇ ਤਿੰਨ ਲਾਏ ਸੀ ਨਾ, ਇਹਦੇ ਦੋ ਲਗਾਏ ਆ। ਠੀਕ ਹੈ, ਗਿਣ ਵੀ ਸਕਦੇ ਹੋ ਤੁਸੀਂ ਵੀ ਕਿੰਨੇ ਪਾਉਣੇ ਹੈਗੇ ਆਪਾਂ, ਨਹੀਂ ਫਿਰ ਤੁਸੀਂ ਆਪਣੇ ਹਿਸਾਬ ਨਾਲ ਵੀ ਪਾ ਸਕਦੇ ਹੋ ਜੇ ਨਹੀਂ ਗਿਣਨੇ ਹੈਗੇ ਤੁਸੀਂ। ਮਤਲਬ ਹਰ ਇੱਕ ਵਾਰੀ ਆਪਾਂ ਗਿਣ ਨਹੀਂ ਸਕਦੇ ਹੈਗੇ, ਕਈ ਵਾਰੀ ਆਪਾਂ ਭੁੱਲ ਵੀ ਜਾਂਦੇ ਹੈਗੇ। ਠੀਕ ਹੈ, ਹੁਣ ਆਪਾਂ ਨੈਕਸਟ ਇਹਦੀ ਪੱਤੀ ਬਣਾਵਾਂਗੇ ਇੱਧਰੋਂ।
ਆਪ ਹੀ ਖਾ ਲਿਆ, ਆਪ ਦੇ ਮਾਰਨਾ ਸੀ।
ਇਹਦੇ
ਆਹ ਲਿਖਤਾ।
ਥੋੜ੍ਹਾ ਜਿਹਾ ਉੱਪਰੋਂ ਲੈ ਕੇ ਇਹਦੇ ਜਿਹੜੀ ਆਹ ਇਹਦਾ ਮਤਲਬ ਸੰਨ ਹੁੰਦਾ ਨਾ, ਇਹਨੂੰ ਆਪਾਂ ਮਾਰ ਦਾਂਗੇ ਇਸ ਤਰ੍ਹਾਂ, ਸੀ ਬਣਾ ਦਾਂਗੇ ਇੱਧਰ।
ਨਹੀਂ, ਉਹਦੇ ਮਰਵਾਤੀ ਪਾਪਾ ਤੋਂ ਜਿਹਦੇ ਉਹ ਹੋਇਆ ਤੇ ਆਪਣਾ ਟਰੈਕਟਰ ਤੋਂ ਮਾਰਿਆ।
ਇਹ ਦੇਖੋ, ਇੱਥੋਂ ਦੀ ਥਰੈਡ ਨੂੰ ਪਾ ਕੇ
ਆਇਆ ਫੋਨ ਆਇਆ।
ਜਲੇਬੀਆਂ ਗਰਮਾ ਗਰਮ ਲੱਗੇ ਮਤਲਬ ਮਿਲੀ ਜਾਂਦੇ, ਮੁੜ ਕੇ ਕਹਿੰਦਾ ਮਾਮਾ ਬੈਠੇ ਯਾਰ, ਮੈਂ ਕਿਹਾ ਮੇਰੇ ਦੌਲਤ ਕਹਿੰਦਾ।
ਹੁਣ ਆਪਾਂ ਜਿੰਨੀ ਕੁ ਜਗ੍ਹਾ ਰੱਖੀ ਹੈਗੀ ਵਿਚਾਲੇ ਹੈ ਨਾ, ਉਹ ਸੂਈਆਂ 'ਚ ਮਤਲਬ ਜਿੰਨੀ ਕੁ ਜਗ੍ਹਾ ਲੈਤੀ ਹੈ ਸਟਿਚ ਦੇ ਵਿੱਚੋਂ, ਓਨੀ ਓਨਾ ਕੁ ਆਪਾਂ ਬਣਾ ਲਾਂਗੇ, ਨਾ ਬਾਹਲਾ ਨਾ ਥੋੜ੍ਹਾ। ਥੋੜ੍ਹਾ ਜਿਹਾ ਵੱਧ ਬਣ ਜੇ ਤਾਂ ਕੋਈ ਚੱਕਰ ਨਹੀਂ, ਪਰ ਘੱਟ ਨਹੀਂ ਰਹਿਣਾ ਚਾਹੀਦਾ ਇੰਨੀ ਜਗ੍ਹਾ ਗੀ। ਦੇਖੋ,
ਹਾਂਜੀ, ਦੋ ਮਾਰਨਾ।
ਇਸ ਤਰ੍ਹਾਂ, ਠੀਕ ਹੈ। ਹੁਣ ਆਪਾਂ ਜਿਹੜਾ ਬਣਾਇਆ ਗਾ ਇਹਦੇ ਥੋੜ੍ਹਾ ਜਿਹਾ ਇੱਥੋਂ ਦੀ ਪਿੱਛੋਂ ਦੀ, ਠੀਕ ਹੈ, ਆਪਾਂ ਥਰੈਡ ਨੂੰ ਲੈਣਾ ਇੱਥੋਂ। ਆਪਾਂ ਜੀ ਤਿੰਨ ਪੱਤੀਆਂ ਬਣਾਤੀਆਂ, ਇੱਕ ਦੂਜੀ ਦੇ ਬੈਕ ਦੇ ਉੱਤੋਂ ਲੈ ਕੇ ਜਾਣਾ ਗਾ ਧਾਗਾ। ਤੇ ਆਪਾਂ ਹੁਣ ਇੱਥੇ ਚੌਥੀ ਬਣਾਵਾਂਗੇ, ਚਾਰ ਵੀ ਬਣਾ ਸਕਦੇ ਹੋ ਤੁਸੀਂ, ਪੰਜ ਵੀ। ਜਿਹੜੀ ਚੌਥੀ ਬਣਾਵਾਂਗੇ ਆਪਾਂ ਇਹਦੇ ਵਿੱਚੋਂ ਦੀ ਲੈ ਲਾਂਗੇ ਇੱਥੋਂ ਦੀ, ਠੀਕ ਆ। ਥਰੈਡ ਨੂੰ ਜਿਹੜੀ ਪਹਿਲੀ ਮਤਲਬ ਇਸ ਤਰ੍ਹਾਂ ਬਣਾਈ ਸੀ ਆਪਾਂ ਮੋੜਨ ਵਾਲੇ। ਤੁਸੀਂ ਜੇ ਫੁੱਲ ਵੱਡਾ ਕਰਨਾ ਤੁਸੀਂ ਜ਼ਿਆਦਾ ਵੀ ਲਗਾ ਸਕਦੇ ਹੋ। ਆਪਾਂ ਇਹਦੇ ਚਾਰ ਲਗਾਈਆਂ ਨੇ, ਦੋ ਵਿੱਚ ਲਗਾਈਆਂ ਨੇ, ਚਾਰ ਉੱਪਰ ਪੱਤੀਆਂ, ਠੀਕ ਹੈ, ਛੇ ਲਗਾਈਆਂ ਨੇ ਟੋਟਲ। ਇਸ ਤਰ੍ਹਾਂ ਨੂੰ ਸਿੱਧਾ ਕਰਕੇ ਆਹ ਦੇਖੋ, ਇਸ ਤਰ੍ਹਾਂ ਇਹ ਫਲਾਵਰ ਜਿਹੜਾ ਕੰਪਲੀਟ ਹੋ ਜਾਂਦਾ ਹੈ, ਠੀਕ ਹੈ। ਹੁਣ ਆਪਾਂ ਥਰੈਡ ਨੂੰ ਨੀਚੇ ਕੱਢ ਦਾਂਗੇ, ਠੀਕ ਹੈ ਜੀ। ਜੇ ਤੁਹਾਨੂੰ ਆਪਣੀ ਵੀਡੀਓ ਹੈ ਨਾ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। Thank you ਬਹੁਤ ਬਹੁਤ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ। ਤੇ ਆਪਣੇ ਦਸ ਹਜ਼ਾਰ ਤੱਕ ਹੋ ਚੁੱਕੇ ਨੇਗੇ ਸਬਸਕ੍ਰਾਈਬਰ, ਤੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ ਵੀ ਤਾਂ ਕਿ ਨਾ ਆਪਣੇ ਚੈਨਲ ਜਿਹੜਾ ਹੋਰ ਵੀ ਗਰੋਥ ਕਰੇ ਤੇ ਸਭ ਨੂੰ ਹੈ ਨਾ ਇਸ ਤੋਂ ਫਾਇਦਾ ਮਿਲੇ। Thank you.